ਓਹੋ, ਗੰਢਿਆਂ 'ਚ ਪਾਣੀ ਪਾਇਆ ਪਿਆ ਨਾ, ਨਾਲੇ ਮੇਰੇ ਰੋਟੀਆਂ ਵਾਲਾ ਡੱਬਾ ਉਰੇ ਕਰੀ ਪੁੱਤ ਚੱਕ ਕੇ। ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਸਾਡਾ ਸਾਰਿਆਂ ਦਾ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਆਪਾਂ ਵਧੀਆ ਸਾਰੇ, ਵਾਹਿਗੁਰੂ ਦੀ ਕਿਰਪਾ ਨਾਲ। ਤੇ ਡੇਢ ਵੱਜ ਗਿਆ ਜੀ ਦੁਪਹਿਰ ਦਾ। ਆਪਾਂ ਬਣਾਏ ਜੀ ਚੌਲ ਤੇ ਚੌਲਾਂ ਦੇ ਨਾਲ ਬਣਾਈ ਹੈ ਜੀ ਆਪਾਂ ਕੜ੍ਹੀ। ਆਲੂ ਜੀ ਆਲੂ। ਤੇ ਸਾਰਿਆਂ ਨੇ ਮੰਮੀ ਚੌਲ ਖਾਣੇ ਆ, ਨਾਲ ਕੜ੍ਹੀ ਹੋਵੇ, ਤੇ ਆਪਾਂ ਬਣਾ ਲਏ ਜੀ, ਤੇ ਬਣਾ ਲਏ ਚੌਲ ਤੇ ਆਪਾਂ ਖਾਂਦੇ ਹਾਂ ਜੀ। ਹੁਣ ਆਪਾਂ ਸਮਾਨ ਪਾ ਕੇ ਉੱਧਰ ਕਮਰੇ 'ਚ ਲੈ ਕੇ ਜਾਂਦੇ ਹਾਂ, ਫਿਰ ਆਪਾਂ ਖਾਵਾਂਗੇ ਬਹਿ ਕੇ। ਹਾਂਜੀ, ਆਪਾਂ ਦੁਪਹਿਰ ਦਾ ਖਾਣਾ ਖਾਂਦੇ ਸੀਗੇ ਤੇ ਆਜੋ ਤੁਸੀਂ ਵੀ। ਸਹਿ ਚੌਲ ਖਾਈ ਜਾਂਦਾ। ਆਪਣੇ ਕੋਲ ਚੌਲ ਤੇ ਰੋਟੀ ਤੇ ਪਿਆਜ਼ ਤੇ ਸੌਸ। ਜੇ ਭਾਈ ਚੌਲ ਖਾਣੇ ਆ ਤਾਂ ਕੜ੍ਹੀ ਨਾਲ ਖਾ ਲਓ, ਜੇ ਰੋਟੀ ਖਾਣੀ ਆ ਤਾਂ ਤਾਂ ਵੀ ਕੜ੍ਹੀ ਨਾਲ ਖਾ ਲਓ, ਹੈ ਨਾ ਜੀ। ਸਹਿਜ ਕਹਿੰਦਾ ਮੰਮੀ ਬਣਾ ਕੇ ਦਿਓ। ਮੈਂ ਕਿਹਾ ਚੱਲ ਹੁਣ ਤਾਂ ਗਰਮੀ ਹੈ ਜੀ, ਦੁਪਹਿਰੇ ਰੋਟੀ ਬਣਾਉਣੀ ਬਹੁਤ ਔਖੀ ਹੋ ਜਾਂਦੀ ਹੈ। ਚਲੋ ਫਿਰ ਜੇ ਆਪਾਂ ਖਾਣੀ ਹੈ ਤਾਂ ਆਪਾਂ ਨੂੰ ਬਣਾਉਣੀ ਵੀ ਪਊਗੀ, ਹੈ ਨਾ। ਬੈਠੋ ਜੀ, ਖਾਓ। ਦਹੀਂ ਨਹੀਂ ਲੈਣੀ ਹੈ? ਸ਼ਾਇਦ ਕੁਛ ਹੋਰ ਲੈਣਾ ਪੁੱਤ? ਹਾਂ, ਚੌਲ ਤਾਂ ਲੈ ਲਓ, ਕੋਈ ਗੱਲ ਨਹੀਂ। ਚਲੋ ਜੀ, ਆਪਾਂ ਫਿਰ ਖਾ ਲਈਏ ਰੋਟੀ, ਤੁਹਾਨੂੰ ਆਪਾਂ ਫਿਰ ਥੋੜ੍ਹੇ ਚਿਰ 'ਚ ਮਿਲਦੇ ਹਾਂ। ਇਹਨਾਂ ਜੀ ਗਮਲੇ 'ਚ ਮਿੱਟੀ ਬਾਹਲੀ ਭਰ ਗਈ ਸੀਗੀ ਤੇ ਆਪਾਂ ਗਮਲੇ 'ਚੋਂ ਕੱਢਦੇ ਸੀ ਮਿੱਟੀ, ਤੇ ਗਰਮੀ ਨੇ ਆਪਣਾ ਮਨੀ ਪਲਾਂਟ ਮਚਾ ਤਾ। ਹੁਣ ਦੁਬਾਰਾ ਡੈਂਟਿੰਗ ਪੇਂਟਿੰਗ ਵਾਸਤੇ ਕਰਦੇ ਹਾਂ ਉਹਦੀ ਸਰਵਿਸ ਸ਼ੁਰੂ। ਲੱਗੇ ਹੋਏ ਸਾਡੇ ਡੀਲਰ ਸਾਹਿਬ ਤੇ ਸਹਿਜ ਕੋਲੇ ਬੈਠਾ ਵੇਖਦਾ। ਤੂੰ ਆ ਗਿਆ। ਵਾਹਿਗੁਰੂ।
ਹਾਂਜੀ, ਕੀ ਹਾਲ ਚਾਲ? ਤੇ ਆਪਾਂ ਹੁਣ ਜਾਂਦੇ ਸੀ ਘਰ ਨੂੰ, ਬਾਹਰ ਲਾਈ ਜਾਂਦੇ ਤੁਹਾਡੇ ਭਾਜੀ। ਅੱਜ ਵੀ ਆਪਣਾ ਦਿਨ ਵਧੀਆ ਰਿਹਾ ਜੀ, ਦੁਕਾਨ ਤੇ ਬਹੁਤ ਵਧੀਆ ਰਿਹਾ ਵਾਹਿਗੁਰੂ ਦੀ ਕਿਰਪਾ ਨਾਲ। ਕੱਲ੍ਹ ਨੂੰ ਆਪਣੇ ਹੋਰ ਸਮਾਨ ਆ ਜਾਊਗਾ ਜੀ ਨਵਾਂ, ਫਿਰ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਹਾਲੇ ਆਪਾਂ ਥੜੇ ਤੇ ਮੈਟ ਵਿਛਾਉਣਾ, ਗੱਦਾ ਲਾਉਣਾ ਲਿਆ ਕੇ, ਨਾਲੇ ਆਪਾਂ ਫਰਸ਼ ਤੇ ਮੈਟ ਲਾਉਣਾ ਗਾ। ਗਰਮੀ ਜੀ ਦਾ ਕਰਕੇ ਨਹੀਂ ਜਾਇਆ ਗਿਆ, ਨਹੀਂ ਤਾਂ ਆਪਾਂ ਲਈ ਆਉਂਦੇ। ਤੇ ਆਪਾਂ ਚੱਲਦੇ ਹਾਂ ਜੀ ਹੁਣ ਘਰ ਨੂੰ। ਤੇ ਜਾ ਕੇ ਬਣਾਉਣੀ ਆਪਾਂ ਰੋਟੀ ਸਬਜ਼ੀ। ਸਬਜ਼ੀ ਅੱਜ ਆਪਣੀ ਬਣੀ ਪਈ ਆ, ਅੰਮ੍ਰਿਤੀ ਬਣਾਈ ਹੋਈ ਆਪਾਂ ਕੜ੍ਹੀ, ਤੇ ਬਸ ਰੋਟੀ ਬਣਾਉਣੀ ਜਾ ਕੇ, ਆਪਾਂ ਰੋਟੀ ਲਾ ਲੈਂਦੇ ਹਾਂ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜਦੇ ਚੈਨਲ ਤੇ, ਸਬਸਕ੍ਰਾਈਬ ਕਰ ਲਿਆ ਕਰੋ ਜੀ ਚੈਨਲ ਨੂੰ। ਤੇ ਵੀਡੀਓ ਸਾਡੇ ਨਾਲ ਕਿਹੋ ਜਿਹੀਆਂ ਲੱਗਦੀਆਂ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਨੂੰ। ਤੇ ਮਿਲਦੇ ਹਾਂ ਤੁਹਾਨੂੰ ਆਪਾਂ ਕੱਲ੍ਹ ਜੀ ਕਿਸੇ ਨਵੀਂ ਵੀਡੀਓ ਨਾਲ। ਤੇ ਆਪਾਂ ਚੱਲਦੇ ਹਾਂ ਹੁਣ ਘਰ ਨੂੰ, ਹਨੇਰਾ ਹੋ ਗਿਆ। ਤੇ ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ। ਚਲੋ ਫਿਰ ਠੀਕ ਹੈ ਜੀ, ਆਪਾਂ ਤੁਹਾਨੂੰ ਮਿਲਾਂਗੇ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਤੇ ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜਦੇ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਰਿਆਂ ਨੂੰ ਦੁਬਾਰਾ ਫੇਰ ਰਿਕੁਐਸਟ ਹੈ ਜੀ, ਸਪੋਰਟ ਕਰਿਆ ਕਰੋ। ਤੁਹਾਡੇ ਪਿਆਰ ਸਤਿਕਾਰ ਦੇ ਸਪੋਰਟ ਦੀ ਆਪਾਂ ਨੂੰ ਬਹੁਤ ਲੋੜ ਹੈ ਜੀ, ਹੈ ਨਾ। ਤੇ ਅੱਗੇ ਵੀ ਤੁਸੀਂ ਸਾਥ ਦੇ ਰਹੇ ਹੋ ਤੇ ਅਗਾਂਹ ਵੀ ਤੁਹਾਡੇ ਸਾਥ ਨਾਲ ਹੀ ਆਪਾਂ ਅੱਗੇ ਵਧਣਾ ਜੀ। ਤੇ ਪਾਠ ਕਰਿਆ ਕਰੋ, ਪਰਮਾਤਮਾ ਦਾ ਨਾਮ ਲਿਆ ਕਰੋ ਜੀ। ਜੇ ਪਰਮਾਤਮਾ 'ਤੇ ਆਪਾਂ ਯਕੀਨ ਰੱਖਾਂਗੇ ਤਾਂ ਆਪਣਾ ਸਾਰਾ ਕੁਛ ਵਧੀਆ ਠੀਕ ਠਾਕ ਰਹਿੰਦਾ ਜੀ, ਕਿਉਂਕਿ ਜੀ ਪਰਮਾਤਮਾ ਤੋਂ ਬਿਨਾਂ ਇਨਸਾਨ ਕੁਛ ਵੀ ਨਹੀਂ ਕਰ ਸਕਦਾ ਜੀ। ਮੈਨੂੰ ਬਹੁਤ ਯਕੀਨ ਹੈ ਜੀ ਆਪਣੇ ਪਰਮਾਤਮਾ 'ਤੇ, ਅਤੇ ਇਸ ਲਈ ਆਪਾਂ ਇਹ ਕਹਿੰਦੇ ਜੀ ਭਰੋਸਾ ਰੱਖਿਆ ਕਰੋ, ਪਾਠ ਕਰਿਆ ਕਰੋ ਜੀ। ਠੀਕ ਹੈ ਜੀ, ਜਿੰਨੇ ਜੋਗੇ ਹੈਗੇ ਓਨਾ ਰੱਬ ਦਾ ਨਾਂ ਜ਼ਰੂਰ ਲਿਆ ਕਰੋ। ਚਲੋ ਠੀਕ ਹੈ ਜੀ, ਆਪਾਂ ਅੱਜ ਦੇ ਬਲੌਗ the and ਇੱਥੇ ਹੀ ਕਰਦੇ ਹਾਂ। ਮਿਲਾਂਗੇ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ ਤੇ ਕਮੈਂਟ ਕਰਿਆ ਕਰੋ ਤੇ ਲਾਈਕ ਸ਼ੇਅਰ ਵੀ ਕਰ ਦਿਆ ਕਰੋ ਜੀ। ਚਲੋ ਠੀਕ ਹੈ ਜੀ, ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।